Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਖਬਰ ਪਿੰਡ jandwala ਮੀਰਾ ਸਾਂਗਲਾ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋ ਗਈ, ਜਿਸ ਵਿੱਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੀ ਪਛਾਣ ਰਾਜਕੁਮਾਰ ਪਿੰਡ jandwala ਮੀਰਾ ਸਾਂਗਲਾ ਵਜੋਂ ਹੋਈ ਹੈ। ਸਥਾਨਕ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੋ ਸਵਾਰੀਆਂ ਨੂੰ ਪੱਤਰਿਆਂ ਵਾਲੀ ਛੱਡ ਕੇ ਆ ਰਿਹਾ ਸੀ ਅਤੇ ਸਾਹਮਣੇ ਦੂਜੇ ਪਾਸੇ ਤੋਂ ਕੋਠਾ ਪੱਕੀ ਦਾ ਇੱਕ ਨੌਜਵਾਨ ਆ ਰਿਹਾ ਸੀ। ਦੋਹਾਂ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋ ਗਈ। ਟੱਕਰ ਇੰਨੀ ਭਿਆਨਕ ਸੀ ਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਹੁਣੇ ਹੀ ਕਰ ਲਵੋ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਸਾਈਡ ਤੇ, ਸਾਈਡ ਤੇ ਮਾੜਾ ਲੰਘ।
ਤੇਜ਼ ਸੀਗੀ ਉਹ ਮੋੜ ਤੇ ਮੱਠਾ ਕੀਤਾ ਇਹਨਾਂ, ਮੱਠਾ ਨਹੀਂ ਕੀਤਾ।
ਉਧਰੋਂ ਆਇਆ ਮੋਟਰਸਾਈਕਲ ਤੇਜ਼, ਇਹ ਜਾਂਦਾ ਪਿਆ।
ਹੈਲੋ, ਕਿੱਧਰ ਜਾਂਦਾ ਪਿਆ ਸੀ?
ਇਹ ਤਾਂ ਇਕੱਲਾ ਹੀ ਸੀਗਾ, ਉਹ ਛੱਡ ਕੇ ਮੁੜਿਆ ਆ ਮੁੰਡਾ ਜਿਹੜਾ।
ਆਹ ਤਾਂ ਜਿਹੜੇ ਉਹਨਾਂ ਜਲੇਬੀਆਂ ਨੇ ਤੇ ਮੇਲੇ ਤੋਂ ਹੀ ਆਏ ਨੇ।
ਇਹ ਕੋਠੇ ਪੱਕੀ ਦਾ ਮੁੰਡਾ ਹੈ।
ਕਿੱਦਾਂ ਦੀ ਮੰਨ ਲਓ ਕੀ ਟੱਕਰ ਸੀ, ਕੀ ਕਿਸ ਤਰ੍ਹਾਂ ਦਾ ਵਾਕਿਆ ਹੈ?
ਇਹ ਕੋਠੇ ਪੱਕੀ ਵਾਲਾ ਮੁੰਡਾ ਬਹੁਤ ਤੇਜ਼ ਸਪੀਡ 'ਚ ਹੈਗਾ ਸੀ।
ਜੀ।
ਇੱਕ ਮੁੰਡਾ ਜੰਡ ਵਾਲੇ ਦਾ ਸੀ।
ਜੀ।
ਉਹ ਸਲੋ ਸੀ।
ਜੀ।
ਤੇ ਜੰਡ ਵਾਲੇ ਮੁੰਡੇ ਦੀ ਡੈਥ ਹੋ ਗਈ।
ਤੇ ਦੂਜੇ ਮੋਟਰਸਾਈਕਲ ਸਵਾਰ ਦੇ ਕਿੰਨੇ ਕੁ ਸੱਟਾਂ ਨੇ, ਮਤਲਬ ਕਿੱਦਾਂ ਦਾ ਹਾਲਾਤ ਹੈ?
ਥੋੜੀ ਸੱਟ ਲੱਗੀ ਹੈ ਜੀ।
ਜੀ।
ਮੂੰਹ ਮਾਂ ਛਿੱਲਿਆ ਗਿਆ, ਲੱਤਾਂ ਬਾਹਾਂ ਛਿੱਲੀਆਂ ਗਈਆਂ ਨੇ।
ਜਿਹੜਾ ਮੌਕੇ ਤੇ ਡੈਥ ਹੋਈ ਉਹ ਪਿੰਡ ਜੰਡ ਵਾਲੇ ਦਾ ਸੀ?
ਹਾਂਜੀ, ਜੰਡ ਵਾਲੇ।
ਕੀ ਨਾਮ ਸੀ ਜੀ?
ਉਹਨਾਂ ਦਾ ਰਾਜ ਕੁਮਾਰ ਸੀ।
ਰਾਜਕੁਮਾਰ ਸੀ।
ਰਾਜੂ ਕਹਿੰਦੇ।
ਮੌਕੇ ਤੇ ਹੀ ਮੌਤ ਹੋ ਗਈ। ਕਿੰਨੇ ਜਣੇ ਸੀ ਜਿਹੜੇ ਮੋਟਰਸਾਈਕਲ ਸਵਾਰ, ਕਿੰਨੇ ਜਣੇ ਸੀ?
ਇੱਕ ਇੱਕ ਜਣਾ ਸੀ ਦੋਨੋਂ।
ਦੋਨੋਂ ਇੱਕ ਇੱਕ ਜਣਾ ਸੀ। ਆਪਸੀ ਟੱਕਰ ਹੋਈ ਹੈ?
ਆਪਸੀ ਟੱਕਰ ਹੋਈ ਹੈ।
ਇੱਥੇ ਵੇਖਿਆ ਗਿਆ ਕਿ ਜੁੱਤੇ ਜਿਹੜੇ ਬੱਚੇ ਦੇ ਵੀ ਨਾਲ ਪਏ ਆ, ਕੀ ਲੱਗਦਾ ਹੈ?
ਉਹਦੇ ਜੀ ਕਿੰਨਾ ਦੀ ਡੈਥ ਹੋਈ ਹੈ, ਉਹਨਾਂ ਦੇ ਹੀ ਜੁੱਤੇ ਨੇ।
ਨਹੀਂ, ਬੱਚੇ ਦੇ ਵੀ ਪਏ ਨਾਲ?
ਬੱਚਾ ਨਹੀਂ ਸੀ ਕੋਈ।
ਬੱਚਾ ਨਹੀਂ ਸੀ, ਦੋ ਮੋਟਰਸਾਈਕਲ ਤੇ ਜੈਂਟਸ ਹੀ ਸੀਗੇ।
ਹਾਂਜੀ ਹਾਂਜੀ।
ਠੀਕ ਹੈ।
ਸਿਰ ਸੁਰ ਵੱਜਿਆ ਜਾ ਕੇ ਥੱਲੇ ਵੱਜਿਆ। ਹਾਂ, ਸੜਕ ਤੇ ਵੱਜਿਆ ਸਿਰ ਤੇ। ਤਾਂ ਡੈਥ ਹੋਈ ਹੈ।
ਚੱਲ ਆ ਬਿੰਦਰ।
ਤੁਹਾਡਾ?
ਮੇਰਾ ਨਾਮ ਹੈ ਕਵਲਜੀਤ ਸਿੰਘ ਜੀ।
ਕਵਲਜੀਤ ਜੀ।
ਸਾਨੂੰ ਬੋਰਡਪਾਲ ਸਿੰਘ ਜੀ।
ਜੀ, ਕਿਹੜਾ ਪਿੰਡ ਹੈ ਜੀ?
ਜੱਵੀ ਪੀਓ jandwala ਮੀਰਾ
ਸਰ, ਇੱਥੇ ਐਕਸੀਡੈਂਟ ਹੋਇਆ, ਦੱਸਿਆ ਜਾ ਰਿਹਾ ਕਿ
ਜਦੋਂ ਮੋਟਰਸਾਈਕਲ ਅਸੀਂ ਉਹ ਦੋ ਲੜਕੀਆਂ ਹੈਗੀਆਂ ਸੀ, ਉਹਨਾਂ ਨੂੰ ਮੁੰਡਾ ਚੜਾ ਕੇ ਤੇ ਛੱਡਣ ਗਿਆ ਪੱਤਰਿਆਂ ਵਾਲੇ।
ਜੀ। ਜੀ।
ਪੱਤਰਿਆਂ ਵਾਲੇ ਛੱਡ ਕੇ ਅਸੀਂ ਅੱਗੇ ਲੰਘ ਗਏ।
ਹਾਂਜੀ।
ਅਸੀਂ ਤੇਲ ਪਵਾਉਣ ਗਏ ਸੀ। ਤੇਲ ਪਵਾ ਕੇ ਵਾਪਸ ਆਏ ਆ ਤੇ ਇੰਨੇ ਨੂੰ ਮੰਨ ਲਓ ਖੜਾਕਾ ਬਹੁਤ ਆਇਆ, ਬਹੁਤ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਅਸੀਂ ਭਜਾ ਕੇ ਲਿਆਏ ਮੋਟਰਸਾਈਕਲ। ਮੋਟਰਸਾਈਕਲ ਇੱਕ ਮੁੰਡਾ ਇੱਧਰ ਤਾਰਾਂ 'ਚ ਫਸਿਆ ਪਿਆ ਸੀ, ਉਹਨੂੰ ਕੱਢਿਆ ਤੇ ਮੁੰਡਾ ਜਿਹੜਾ ਮੌਕੇ ਤੇ ਉਹਦਾ ਸਿਰ ਜਿਵੇਂ ਵੱਜਾ ਨਾ, ਉਹਦੇ ਮੌਕੇ ਤੇ ਪੂਰਾ ਹੋ ਗਿਆ।
ਜੀ। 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 ਜੀ, ਪਤਾ ਲੱਗਿਆ ਕਿ ਕਿੱਥੋਂ ਦੇ ਆ ਜਿਹਦੀ ਡੈਥ ਹੋਈ ਔਰ ਦੂਜਾ ਜਿਹੜਾ ਐਕਸੀਡੈਂਟ?
ਇੰਨੀ ਗੱਲ। ਡੈਥ ਹੋਈ ਹੈ, ਜਿਹੜਾ ਮੁੰਡਾ ਉਹ jandwala ਮੀਰਾ ਸਾਂਗਲਾ ਦਾ ਜੀ।
ਤੇ ਦੂਜਾ ਮੁੰਡਾ ਜੀ?
ਤੇ ਦੂਸਰਾ ਮੁੰਡਾ ਪੱਕੀ ਦਾ ਹੈ ਕਿ ਕੋਠੇ ਦਾ, ਇਸ ਤਰ੍ਹਾਂ ਹੈ ਜੀ।
ਜੀ, ਹੋਰ ਕੋਈ ਜਾਣਕਾਰੀ?
ਤੇ ਇੱਕ ਮੁੰਡਾ ਉਹਦੇ ਨਾਲ ਜਿਹੜਾ ਹੈਗਾ ਸੀ, ਉਹ ਕਬੂਲ ਸ਼ਾਹ ਖੁੱਬਨ ਦਾ ਸੀ।
ਮਤਲਬ ਇੱਕ ਮੋਟਰਸਾਈਕਲ ਤੇ ਦੋ ਜਣੇ ਸੀ?
ਨਾ ਨਾ, ਇੱਕ ਮੁੰਡਾ ਜਿਹੜਾ ਕਬੂਲ ਸ਼ਾਹ ਖੁੱਬਨ ਦਾ ਸੀ,
ਨਾ ਨਾ, ਇੱਕੋ ਹੀ ਸੀ।
ਜੀ।
ਉਹ ਮੁੰਡਾ ਉੱਥੇ ਲੈ ਗਿਆ ਸੀ।
ਜੀ।
ਜਿਹੜਾ ਉਹ ਲੇਡੀਜ਼ ਨੂੰ ਛੱਡਣ ਗਿਆ ਨਾ, ਦੋ ਕੁੜੀਆਂ ਨੂੰ, ਉਹ ਛੱਡ ਕੇ ਦੂਜਾ ਮੁੰਡਾ ਪੱਕੀ ਵਾਲਾ ਆ ਰਿਹਾ ਸੀ ਤੇ ਉਹ ਇੱਥੇ ਐਕਸੀਡੈਂਟ ਹੋ ਗਿਆ ਨਾਲ।
ਜੀ ਜੀ ਜੀ। ਠੀਕ ਹੈ ਜੀ। ਜੀ, ਮੌਕੇ ਤੇ ਐਂਬੂਲੈਂਸ ਕਿੰਨੇ ਚਿਰ ਬਾਅਦ ਪਹੁੰਚਦੀ ਹੈ?
20 ਕੁ ਮਿੰਟਾਂ ਬਾਅਦ ਆ ਗਈ ਸੀ ਲਗਭਗ।
ਠੀਕ ਹੈ।
ਹਾਂਜੀ।
ਇਹ ਕਿਹੜਾ ਰੋਡ ਹੈ ਜੀ ਇਹ?
ਇਹ ਜੰਡ ਵਾਲਾ ਤੇ ਮੀਰਾ ਸਿੰਘ।
ਇਹ ਜੰਡ ਵਾਲਾ ਪੱਤਰਾ ਰੋਡ ਹੈ ਜੀ, ਲਿੰਕ ਰੋਡ ਸਿੰਗਲ ਜੀ।
ਠੀਕ ਹੈ, ਲਿੰਕ ਰੋਡ, ਠੀਕ।